ਸਾਰੇ ਭਾਈਵਾਲ ਹੋ। ਸੁਖਬੀਰ ਬਾਦਲ ਨੂੰ ਇਕੱਲੇ ਨੂੰ ਕਿਉਂ ਤੁਸੀਂ ਇਹ ਸੁਖਬੀਰ ਇਕੱਲਾ ਹੀ ਥੋੜੀ ਦੋਸ਼ੀ ਆ, ਤੁਸੀਂ ਸਾਰੇ ਦੋਸ਼ੀ ਹੋ।
ਭਾਜੀ, ਕਿੱਥੋਂ ਤੁਸੀਂ ਆਏ ਸੀ ਤੇ ਅੱਜ ਇਸ ਇਕੱਠ ਦੇ ਵਿੱਚ ਸ਼ਾਮਲ ਹੋਣ ਦਾ ਕਾਰਨ ਕੀ ਸੀ?
ਅਕਾਲ ਤਖਤ ਵੱਲੋਂ ਜਿਹੜੀ ਪੰਜ ਮੈਂਬਰੀ ਕਮੇਟੀ ਹੈ, ਉਹ ਜਿਹੜੀ ਮੁੱਦੇ ਦੀ ਗੱਲ ਹੈਗੀ ਆ, ਉਹ ਕਰਨ ਤੋਂ ਇਲਾਵਾ ਉਹਨਾਂ ਨੇ ਇੱਕ ਬੰਦੇ ਨੂੰ ਟਾਰਗੇਟ ਕਰਨ ਲੱਗੇ ਪਏ ਆ, ਜਦ ਕਿ ਸੁਖਬੀਰ ਬਾਦਲ ਦੇ ਨਾਲ ਭਾਈਵਾਲ ਸਾਰੇ, ਇਹ ਸਾਰੇ ਹਰ ਗਲਤ ਕੰਮ ਕਰਨ ਦੇ ਵਿੱਚ ਉਹਨਾਂ ਦੇ ਭਾਈਵਾਲ ਹੈ ਤੇ ਅੱਜ ਉਹ ਗਲਤ ਹੋ ਗਏ, ਆਪ ਸਾਊ ਹੋ ਗਏ।
ਤੁਸੀਂ ਫਿਰ ਸੁਖਬੀਰ ਬਾਦਲ ਨੂੰ ਫਰਕ ਕਰਦੇ ਹੋ, ਬਰੀ ਕਰਦੇ ਹੋ ਇਸ ਚੀਜ਼ ਚੋਂ?
ਮੈਂ ਕਸੂਰ ਸਾਰਿਆਂ ਦਾ, ਜੇ ਕਸੂਰ ਸੁਖਬੀਰ ਬਾਦਲ ਦਾ ਤਾਂ ਕਸੂਰ ਇਹਨਾਂ ਦਾ ਵੀ ਆ।
ਅਕਾਲ ਤਖਤ ਸਾਹਿਬ ਤੋਂ 2 ਦਸੰਬਰ ਨੂੰ ਹੁਕਮ ਹੋਏ, ਉਹ ਸਾਰਾ ਜਾਣਦੇ ਹੋ, ਸਮਝਦੇ ਹੋ?
ਉਹ ਇੰਨਾ ਵੀਡੀਓ ਦੇਖੀ ਆ ਜਿਹਦੇ ਵਿੱਚ ਉਹਨਾਂ ਨੇ ਮੰਨਿਆ ਤੇ ਮੰਨ ਕੇ ਉਹ ਅਕਾਲ ਤਖਤ ਵੱਲੋਂ ਜੀ ਲੱਗੀ ਜਿਹੜੀ ਉਹਨਾਂ ਨੇ ਸਜ਼ਾ ਰੂਪੀ ਜਿਹੜੀ ਸੇਵਾ ਉਹ ਕੀਤੀ ਆ। ਸਾਡੇ ਦਾ ਸਤਿਕਾਰਯੋਗ ਆ ਰਵੀ ਇੰਦਰ ਜੀ, ਇਹਨਾਂ ਨੇ ਕੋਈ ਸਿਆਣੀ ਗੱਲ ਕੀਤੀ? ਸਿਆਣੇ ਵਾਲੀ ਕੋਈ ਗੱਲ ਕੀਤੀ? ਇਹਨਾਂ ਨੇ ਹਾ ਹਾ ਹੀ ਹੀ ਕਰਕੇ ਵਿਰੋਧ ਉਹਨਾਂ ਦਾ ਕਰਕੇ ਤੁਹਾਨੂੰ ਕੱਢਿਆ ਤਾਂ ਫਿਰ ਤੁਸੀਂ ਆਪ ਹੀ ਕਾਮਯਾਬ ਹੋ ਜਾਂਦੇ।
ਅੱਜ ਪੰਜ ਮੈਂਬਰੀ ਭਰਤੀ ਕਮੇਟੀ ਦੇ ਵੱਲੋਂ ਰੋਪੜ ਵਿਖੇ ਇੱਕ ਵੱਡਾ ਇਕੱਠ ਰੱਖਿਆ ਗਿਆ ਸੀ, ਜਿਸ ਦੇ ਵਿੱਚ ਜਦੋਂ ਬੁਲਾਰੇ ਬੋਲ ਰਹੇ ਸੀ ਤਾਂ ਇੱਕ ਭਾਈ ਸਾਹਿਬ ਹੋਰਾਂ ਦੇ ਵੱਲੋਂ ਉੱਠ ਕੇ ਕਿਹਾ ਗਿਆ ਕਿ ਕਸੂਰ ਤੁਹਾਡਾ ਸਾਰਿਆਂ ਦਾ। ਕੀ ਭਾਵਨਾਵਾਂ, ਕੀ ਜਜ਼ਬਾਤ ਆ, ਪੁੱਛਦੇ ਹਾਂ। ਭਾਜੀ, ਕਿੱਥੋਂ ਤੁਸੀਂ ਆਏ ਸੀ ਤੇ ਅੱਜ ਇਸ ਇਕੱਠ ਦੇ ਵਿੱਚ ਸ਼ਾਮਲ ਹੋਣ ਦਾ ਕਾਰਨ ਕੀ ਸੀ ਤੁਹਾਡਾ?
ਵੀਰ ਜੀ, ਸਾਨੂੰ ਨਾ ਇੱਕ ਫੋਨ ਗਿਆ ਸੀ ਅਕਾਲ ਤਖਤ ਵੱਲੋਂ ਵੀ ਅਸੀਂ ਅਕਾਲ ਤਖਤ ਵੱਲੋਂ ਫੋਨ ਕੀਤਾ, ਉਹਨਾਂ ਨੇ ਮੀਟਿੰਗ ਬਾਰੇ ਦੱਸਿਆ ਸੀ, ਆਏ ਆ। ਪਰ ਅਕਾਲ ਤਖਤ ਵੱਲੋਂ ਜਿਹੜੀ ਪੰਜ ਮੈਂਬਰੀ ਕਮੇਟੀ ਹੈ, ਉਹ ਤਾਂ ਇੱਕ ਧਾਰਮਿਕ ਹੈ, ਅਤੀ ਧਾਰਮਿਕ ਹੋ ਗਈ ਨਾ, ਅਤੀ ਸਤਿਕਾਰਯੋਗ ਹੋ ਗਈ। ਉਹਨਾਂ ਨੇ ਉਹ ਜਿਹੜੀ ਮੁੱਦੇ ਦੀ ਗੱਲ ਹੈਗੀ ਆ, ਉਹ ਕਰਨ ਤੋਂ ਇਲਾਵਾ ਉਹਨਾਂ ਨੇ ਇੱਕ ਬੰਦੇ ਨੂੰ ਟਾਰਗੇਟ ਕਰਨ ਲੱਗੇ ਪਏ ਆ, ਇੱਕ ਰੈਲੀ ਬਣਾ ਕੇ ਰੱਖ ਦਿੱਤੀ ਹੈ, ਜਦ ਕਿ ਸੁਖਬੀਰ ਬਾਦਲ ਦੇ ਨਾਲ ਭਾਈਵਾਲ ਸਾਰੇ, ਇਹ ਸਾਰੇ ਹਰ ਗਲਤ ਕੰਮ ਕਰਨ ਦੇ ਵਿੱਚ ਉਹਨਾਂ ਦੇ ਭਾਈਵਾਲ ਹੈ ਤੇ ਅੱਜ ਉਹ ਗਲਤ ਹੋ ਗਏ, ਆਪ ਸਾਊ ਹੋ ਗਏ। ਹੈਂ, ਇਹ ਭਾਈਵਾਲ ਹੈ ਕਿ ਨਹੀਂ ਹੈ ਹਰ ਹਰ ਗੱਲ ਦੇ ਵਿੱਚ? ਹੈਂ, ਹੁਣ ਕਹਿੰਦੇ ਅਸੀਂ ਆਹ ਕਰਾਂਗੇ, ਅਸੀਂ ਆਹ ਕਰਾਂਗੇ, ਆਹ ਕਰਾਂਗੇ, ਪਹਿਲਾਂ ਕਿਉਂ ਨਹੀਂ ਕੀਤਾ? ਤੁਸੀਂ ਆਪਣੀ ਪ੍ਰਾਪਤੀ ਵੀ ਦੱਸੋ।
ਤੁਸੀਂ ਅੱਜ ਕਿਸੇ ਜਥੇਬੰਦੀ ਨਾਲ ਜੁੜੇ ਹੋਣ ਦੇ ਨਾਤੇ ਆਏ ਸੀ?
ਕਿਸੇ ਬਿਲਕੁਲ ਨਹੀਂ। ਸਾਨੂੰ ਅਕਾਲ ਤਖਤ ਵੱਲੋਂ ਇੱਕ ਫੋਨ ਆਇਆ ਸੀ ਵੀ ਤੁਸੀਂ ਉੱਥੇ ਕਮੇਟੀ ਜਾਣਾ। ਪਹਿਲਾਂ ਵੀ ਇੱਕ ਆਇਆ ਸੀ, ਇੱਕ ਕੱਲ੍ਹ ਆਇਆ ਸੀ ਵੀ ਮੀਟਿੰਗ ਵਿੱਚ ਜਾਣਾ, ਤਾਂ ਮੈਂ ਇਕੱਲਾ ਆਇਆ ਸੀ।
ਅਕਾਲ ਤਖਤ ਸਾਹਿਬ ਵੱਲੋਂ ਬੁਲਾਵੇ ਦੇ ਤੌਰ ਤੇ?
ਹਾਂ, ਬਿਲਕੁਲ ਬਿਲਕੁਲ। ਹੈਂ, ਅੱਗੇ ਆ ਕੇ ਦੇਖਿਆ ਇਹਨਾਂ ਨੇ ਤਾਂ ਇੱਕ ਸੁਖਬੀਰ ਬਾਦਲ ਦੇ ਵਿਰੁੱਧ ਰੈਲੀ ਦਾ ਰੂਪ ਧਾਰਿਆ ਇਹ ਕਮੇਟੀ ਨੇ। ਅਕਾਲ ਤਖਤ ਵੱਲੋਂ ਤਾਂ ਕੋਈ ਉਹ ਹੀ ਨਹੀਂ ਹੈ ਕਿ ਕਮੇਟੀ ਵੱਲੋਂ ਤਾਂ ਇਕੱਲੇ ਇਕੱਲੇ ਕਮੇਟੀ ਮੈਂਬਰ ਨੇ ਸਿਰਫ ਸੁਖਬੀਰ ਬਾਦਲ ਨੂੰ ਟਾਰਗੇਟ ਕੀਤਾ, ਜਦ ਕਿ ਉਹ ਬੰਦੇ ਵੀ ਸੁਖਬੀਰ ਬਾਦਲ ਦੇ ਉਪ ਮੁੱਖ ਮੰਤਰੀ ਹੁੰਦਿਆਂ ਆਨੰਦ ਮਾਣ ਚੁੱਕੇ ਆ।
ਤੁਸੀਂ ਫਿਰ ਸੁਖਬੀਰ ਬਾਦਲ ਨੂੰ ਫਰਕ ਕਰਦੇ ਹੋ, ਬਰੀ ਕਰਦੇ ਹੋ ਇਸ ਚੀਜ਼ ਚੋਂ?
ਮੈਂ ਬਿਲਕੁਲ ਨਹੀਂ ਬਰੀ ਕਰਦਾ, ਮੈਨੂੰ ਇਸ ਬਾਰੇ ਬਿਲਕੁਲ ਨਹੀਂ ਪਤਾ। ਠੀਕ ਹੈ, ਇੰਨਾ ਜਾਣਦਾ ਵੀ ਕਸੂਰ ਸਾਰਿਆਂ ਦਾ, ਜੇ ਕਸੂਰ ਸੁਖਬੀਰ ਬਾਦਲ ਦਾ ਤਾਂ ਕਸੂਰ ਇਹਨਾਂ ਦਾ ਵੀ ਆ। ਅੱਜ ਇਹ ਸੁਖਬੀਰ ਬਾਦਲ ਨੂੰ ਇਹ ਸਿੱਧਾ ਕਹਿਣ, ਦੇਖੋ, ਜੇ ਸੁਖਬੀਰ ਬਾਦਲ ਤੋਂ ਇਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ ਤਾਂ ਇਹਨਾਂ ਨੂੰ ਸੁਖਬੀਰ ਬਾਦਲ ਦੀ ਇੱਥੇ ਗੱਲ ਹੀ ਨਹੀਂ ਸੀ ਕਰਨੀ ਚਾਹੀਦੀ। ਪਿਛਲੇ ਪਿਛੋਕੜ ਦੀ ਤਾਂ ਗੱਲ ਹੀ ਨਹੀਂ ਸੀ ਕਰਨੀ ਚਾਹੀਦੀ।
ਇਹਨਾਂ ਨੂੰ ਕਮੇਟੀ ਨੂੰ ਜਿਹੜਾ ਇਹਨਾਂ ਦਾ ਆਪਣਾ opinion, ਆਪਣਾ ਏਜੰਡਾ ਉਹ ਰੱਖੇ, ਕਿਆ ਹੈਗਾ ਜੀ ਅਕਾਲ ਤਖਤ ਸਾਹਿਬ ਵੱਲੋਂ ਹੈਗਾ ਹੈ। ਹੁਣ ਇਹ ਸਿਰਫ ਇਹਨਾਂ ਨੇ ਟਾਰਗੇਟ ਕੀਤਾ, ਉਹਦਾ ਵਿਰੋਧ ਕਰਨ 'ਚ ਇਹ ਇਹਨਾਂ ਨੇ ਸਾਰਾ ਜਿਹੜੇ ਬੰਦੇ ਇਕੱਠੇ ਕਰੇ ਆ, ਜਿਹੜੇ ਫੋਨ ਪਰ ਬੰਦੇ ਆਏ ਉਹਨਾਂ ਦਾ ਕਿਆ ਕਸੂਰ ਪਿੰਡਾਂ 'ਚ ਜਿਹੜੇ ਇੰਨੇ ਬੰਦੇ ਲੈ ਕੇ ਆਏ ਆ।
ਤੁਸੀਂ ਜੋ ਕੁਝ ਵਾਪਰ ਰਿਹਾ ਬੀਤੇ ਸਮੇਂ ਪੰਥ ਦੇ ਵਿੱਚ ਜਾਂ ਅਕਾਲ ਤਖਤ ਸਾਹਿਬ ਤੋਂ 2 ਦਸੰਬਰ ਨੂੰ ਹੁਕਮ ਹੋਏ, ਉਹ ਸਾਰਾ ਜਾਣਦੇ ਹੋ, ਸਮਝਦੇ ਹੋ ਉਹਨੂੰ?
ਉਹ ਵੀਰ ਮੈਂ ਉਹ ਇੰਨਾ ਵੀਡੀਓ ਦੇਖੀ ਆ ਜਿਹਦੇ ਵਿੱਚ ਉਹਨਾਂ ਨੇ ਮੰਨਿਆ ਤੇ ਮੰਨ ਕੇ ਉਹ ਅਕਾਲ ਤਖਤ ਵੱਲੋਂ ਲੱਗੀ ਜਿਹੜੀ ਉਹਨਾਂ ਨੇ ਸਜ਼ਾ ਰੂਪੀ ਜਿਹੜੀ ਸੇਵਾ ਉਹ ਕੀਤੀ ਆ।
ਜਿੰਨਾ ਕੁ ਆਮ ਲੋਕ ਸਮਝਦੇ ਉਨਾ ਕੁ ਤੁਸੀਂ ਸਮਝਦੇ ਹੋ।
ਹਾਂ, ਉਹਨਾਂ ਕੇ ਮੈਂ ਸਮਝਦਾ, ਮੈਂ ਕੋਈ ਇੰਨਾ ਇਤਿਹਾਸ ਦੇ ਬਾਰੇ ਨਹੀਂ ਆਪਾਂ ਨੂੰ ਇਹਨਾਂ ਗੁੰਝਲਦਾਰ ਦਾ ਹੈਗਾ ਪਤਾ, ਪਰ ਇੰਨਾ ਕੁ ਹੈਗਾ ਵੀ ਤੁਸੀਂ ਜਿੰਨਾ ਕਸੂਰਵਾਰ ਸੁਖਬੀਰ ਬਾਦਲ ਆ, ਉਨੇ ਕਸੂਰਵਾਰ ਇਹ ਹੈ। ਠੀਕ ਹੈ, ਆਪਣੀ ਗਲਤੀ ਤਾਂ ਕਿਸੇ ਨੇ ਨਹੀਂ ਦੱਸੀ ਵੀ ਅਸੀਂ ਆਨੰਦ ਮਾਣਿਆ। ਚੰਦੂ ਮਦਰਾ ਸਾਹਿਬ ਨੇ ਇੱਥੇ ਐਮਪੀ ਰਹੇ ਆ, ਹੈਂ, ਇਹਨਾਂ ਇਹ ਵੀ ਦੱਸਣ, ਇਹ ਵੀ ਉਹਨਾਂ ਦੀ ਕਮਾਂਡ ਦੇ ਵਿੱਚ ਸੀ ਨਾ ਐਮਪੀ, ਕਮਾਂਡ ਤਾਂ ਬਾਦਲਾਂ ਦੀ ਸੀ ਨਾ, ਫਿਰ ਉਦੋਂ ਕਿਉਂ ਨਹੀਂ ਇਹ ਆਪਣੇ ਹੁਣ ਇਹਨਾਂ ਨੇ ਸਿਆਣੇ ਬਜ਼ੁਰਗ ਬੋਲ ਕੇ ਗਏ ਆ, ਸਾਡੇ ਦਾ ਸਤਿਕਾਰਯੋਗ ਆ ਰਵੀ ਇੰਦਰ ਜੀ, ਇਹਨਾਂ ਨੇ ਕੋਈ ਸਿਆਣੀ ਗੱਲ ਕੀਤੀ? ਸਿਆਣੇ ਵਾਲੀ ਕੋਈ ਗੱਲ ਕੀਤੀ? ਇਹਨਾਂ ਨੇ ਹਾ ਹਾ ਹੀ ਹੀ ਕਰਕੇ ਵਿਰੋਧ ਉਹਨਾਂ ਦਾ ਕਰਕੇ ਤੁਹਾਨੂੰ ਕੱਢਿਆ ਤਾਂ ਫਿਰ ਤੁਸੀਂ ਆਪ ਹੀ ਕਾਮਯਾਬ ਹੋ ਜਾਂਦੇ। ਜੇ ਤੁਹਾਨੂੰ ਉਹਨਾਂ ਨੇ ਕੱਢਤਾ, ਤੁਸੀਂ ਮੁੜ ਕੇ ਕਿਉਂ ਨਹੀਂ ਜਿੱਤੇ ਬਈ?
ਤੁਸੀਂ ਮਤਲਬ ਆਮ
ਤੁਹਾਨੂੰ ਤਾਂ ਕਿਸੇ ਨੇ ਲੋਕਾਂ ਨੂੰ ਕਿਸੇ ਨੇ ਪੁੱਛਿਆ ਨਹੀਂ ਹੈਗਾ।
ਤੁਹਾਡਾ ਰੋਹ ਫਿਰ ਕਿਉਂ ਉੱਠਦਾ ਅੰਦਰੋਂ ਇੱਕਦਮ ਰੋਹ?
ਰੋਹ ਇਹ ਉੱਠਦਾ ਵੀ ਅਕਾਲੀ ਦਲ ਜਿਹੜਾ ਹੈਗਾ ਏ, ਉਹਨੂੰ ਜੇ ਕਿਸੇ ਨੇ ਢਾਹ ਲਈ ਤਾਂ ਸਾਰੀ ਲੀਡਰਸ਼ਿਪ ਨੇ ਲਾਈ ਆ, ਕੱਲੇ ਸੁਖਬੀਰ ਬਾਦਲ ਨੂੰ ਕਿਉਂ ਕਹਿੰਦੇ ਹੋ?
ਲੀਡਰਸ਼ਿਪ ਨਾਲ। ਤੇ ਤੁਸੀਂ ਅਕਾਲੀ, ਇੱਕ ਗੱਲ ਕਹੀ ਜਾਂਦੀ ਵੀ ਅਕਾਲੀ ਦਲ ਤੋਂ ਬਿਨਾਂ ਪੰਜਾਬ ਦਾ ਭਲਾ ਨਹੀਂ, ਇਸ ਗੱਲ ਨਾਲ ਤੁਸੀਂ ਸਹਿਮਤੀ ਰੱਖਦੇ ਹੋ?
ਬਿਲਕੁਲ ਨਹੀਂ ਭਲਾ, ਅਕਾਲੀ ਦਲ ਹੀ ਭਲਾ ਕਰੂਗਾ, ਅਕਾਲੀ ਦਲ ਹੀ ਗਰਾਊਂਡ ਦੀ ਪਾਰਟੀ ਆ, ਕਿਉਂਕਿ ਆਪਣਾ ਮਾਰੂਗਾ ਤਾਂ ਛਾਵੇਂ ਸਿੱਟੂਗਾ। ਠੀਕ ਹੈ, ਮੈਂ ਤਾਂ ਇਹ ਗੱਲ ਜਾਣਦਾ ਵੀ ਸਿਰਫ ਜਿਹੜੇ ਜਿਵੇਂ ਹੁਣ ਹਵਾ 'ਚ, ਹੁਣ ਇਹ ਜਿਹੜੀ ਪਾਰਟੀ ਬਣੀ ਆ ਝਾੜੂ ਵਾਲਿਆਂ ਦੇ ਬਣੇ ਆ, ਇਹ ਹਵਾ 'ਚ ਬਣੇ ਆ, ਹੈਂ। ਉਹ ਸਾਰਾ ਜਿਹੜਾ ਦੋਸ਼ ਮੜ ਦਿੱਤਾ ਸੁਖਬੀਰ ਬਾਦਲ, ਉਹ ਤਾਂ ਹਵਾ 'ਚ ਬਣੀ ਆ। ਉਹ ਤਾਂ ਦਿੱਲੀ 'ਚ ਵੀ ਹੁੰਝਾ ਫਿਰ ਜਿੱਤ ਕਰੀ ਦੀ, ਉਹਨਾਂ ਨੇ ਕਿਹਨੂੰ ਬਣਾਇਆ, ਕਿਹਨੂੰ ਦੋਸ਼ੀ ਠਹਿਰਾਇਆ? ਇੱਥੇ ਤਾਂ ਤੁਸੀਂ ਸੁਖਬੀਰ ਨੂੰ ਦੋਸ਼ੀ ਠਹਿਰਾਤਾ ਹੈ। ਇਹ ਤਾਂ ਉਹ ਤਾਂ ਹਵਾ 'ਚ ਬਣੇ ਆ। ਤੁਸੀਂ ਵੀ ਹਾਰੇ ਆ, ਸਾਰੇ ਹਾਰੇ ਆ, ਕਾਂਗਰਸੀ ਵੀ ਹਾਰੇ, ਸਾਰੇ ਹਾਰੇ ਆ ਤਾਂ ਹੈ। ਉਹਦੇ ਤੁਸੀਂ ਇੱਕ ਨੂੰ ਕਿਉਂ ਟਾਰਗੇਟ ਕਰਦੇ ਹੋ? ਹੁਣ ਉਹ ਗੱਲ ਦੇ ਇਹਨਾਂ ਨੇ ਥੱਲੇ ਆਪਣੀਆਂ ਰੋਟੀਆਂ ਸੇਕਣ ਲੱਗੇ ਹੋਏ ਆ, ਹੋਰ ਕੁਝ ਨਹੀਂ ਹੈ ਇਹ ਤੋਂ ਵੱਧ ਕੇ।
ਇਹ ਤਾਂ ਨਹੀਂ ਵੀ ਤੁਹਾਨੂੰ ਕਿਸੇ ਨੇ ਪਲਾਨ ਕਰਕੇ ਭੇਜਿਆ ਹੋਇਆ ਸੀ? ਇਹ ਸਵਾਲ ਉੱਠ ਜਾਂਦੇ ਕਿ
ਵੀਰੇ ਬਿਲਕੁਲ ਨਹੀਂ, ਮੈਂ ਕਿਸੇ ਨੂੰ ਮਿਲ ਕੇ ਨਹੀਂ ਆਇਆ, ਮੈਂ ਘਰੋਂ ਆਇਆ। ਹਲਕੇ ਮੇਰਾ ਮਨ ਵੀ ਨਹੀਂ ਸੀ ਹੈਗਾ, ਮੈਂ ਘਰ ਵੀ ਕਿਹਾ ਸੀ ਮੇਰਾ ਮਨ ਨਹੀਂ ਕਰਦਾ ਜਾਣ ਨੂੰ, ਵੀ ਉਹ ਕਹਿੰਦੇ ਵੀ ਚਲੋ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਫੋਨ ਆਇਆ ਤਾਂ ਅਸੀਂ ਸਿਰ ਮੱਥੇ ਆ, ਚਲੋ ਵੀ ਮੈਂ ਆ ਗਿਆ ਹੈਂ। ਔਰ ਨਾ ਮੈਂ ਇਹਨਾਂ ਗੱਲਾਂ 'ਚ ਤਕਰੀਬਨ ਮੈਂ ਕਿਸੇ 'ਚ ਵੜਦਾ ਹੈਗਾ ਵੀ ਸਿਆਸੀ ਤੌਰ 'ਤੇ ਜਾਂ ਪਿਛੋਕੜ ਵੀ ਮੇਰਾ ਇਸ ਤਰ੍ਹਾਂ ਦਾ ਕੁਛ ਨਹੀਂ ਹੈਗਾ ਹੈ ਜੀ। ਪਰ ਗੱਲ ਇਹ ਯਾਰ ਵੀ ਉਹ ਨਹੀਂ ਨਾ ਹੋਣਾ ਚਾਹੀਦਾ। ਦੇਖੋ ਜੇ ਰੱਬ ਲੱਗ ਦੀ ਗੱਲ ਕਰਨੀ, ਅਕਾਲ ਤਖਤ ਦੀ ਗੱਲ ਕਰਨੀ, ਤਾਂ ਫਿਰ ਤਾਂ ਧਾਰਮਿਕ ਗੱਲ ਕਰੋ ਨਾ, ਫਿਰ ਤੁਸੀਂ ਰੈਲੀ ਕਿਉਂ ਬਣਾਤੀ?
ਬਿਲਕੁਲ। ਸੋ ਇੱਕ ਆਮ ਸਿੱਖ ਹੋਣ ਦੇ ਨਾਤੇ ਇਹਨਾਂ ਦੇ ਜਜ਼ਬਾਤਾਂ ਨੂੰ ਉਛਾਲਾ ਮਾਰਿਆ। ਜਦੋਂ ਸਾਰਾ ਪ੍ਰੋਗਰਾਮ ਚੱਲ ਰਿਹਾ ਸੀ, ਉਸ ਦੇ ਵਿੱਚ ਜਦੋਂ ਇੱਕੇ ਧੜੇ ਦੇ ਖਿਲਾਫ ਗੱਲਾਂ ਹੋਈਆਂ ਤਾਂ ਫਿਰ ਇਹਨਾਂ ਨੇ ਇੱਕ ਸਵਾਲ ਆਪਣਾ ਜ਼ਰੂਰ ਉਸ ਥਾਂ ਦੇ ਉੱਤੇ ਰੱਖਿਆ ਕਿ ਦੋਸ਼ੀ ਉਹ ਸਾਰੇ ਆ ਜਿਨ੍ਹਾਂ ਨੇ ਉਸ ਸਮੇਂ ਦੇ ਵਿੱਚ ਰਹਿ ਕੇ ਆਨੰਦ ਮਾਣਿਆ, ਜੇ ਉਹ ਦੋਸ਼ੀ ਆ ਤਾਂ ਤੁਸੀਂ ਵੀ ਭਾਈ ਬਰਾਬਰ ਦੇ ਦੋਸ਼ੀ ਹੋ। ਇਹਨਾਂ ਦੇ ਵਿਚਾਰ ਤੁਹਾਨੂੰ ਕਿਸ ਤਰ੍ਹਾਂ ਲੱਗੇ, ਆਪਣੀਆਂ ਟਿੱਪਣੀਆਂ ਵੀ ਕਮੈਂਟ ਬਾਕਸ 'ਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.
ਖਾਲੀ ਗਈ, ਸਾਥੋਂ ਔਨ ਰਿਕਾਰਡ ਹੈ ਕਿ ਨਹੀਂ ਹੈ? ਗਈਆਂ ਸਾਡੀਆਂ ਕੁੜੀਆਂ ਜੇਲ੍ਹ ਦੇ ਵਿੱਚ ਗਈਆਂ, ਦੱਸੋ ਗਈਆਂ? ਮੈਂ ਦੇਖੋ, ਮੈਨੂੰ ਦੱਸਣਾ ਪਿਆ। ਨਹੀਂ, ਸਾਡਾ ਇਹ ਮੁੱਖ ਸੀਗਾ, ਇਹ ਦੱਸਣਾ ਪਿਆ।
ਸਾਰੇ ਭਾਈਵਾਲ ਹੋ, ਸੁਖਬੀਰ ਬਾਦਲ ਨੂੰ ਇਕੱਲੇ ਨੂੰ ਕਿਉਂ ਤੁਸੀਂ ਇਹ ਸੁਖਬੀਰ ਬਾਦਲ, ਇਹ ਸੁਖਬੀਰ ਇਕੱਲਾ ਹੀ ਥੋੜੀ ਦੋਸ਼ੀ ਆ, ਤੁਸੀਂ ਸਾਰੇ ਦੋਸ਼ੀ ਹੋ। ਸੁਖਬੀਰ ਤੇ ਇਕੱਲੇ ਤੇ ਮਾਫੀ।
ਜਿਹੜੀ ਗੱਲ ਭੁਪਿੰਦਰ ਸਿੰਘ ਬਜਰੋੜ ਨੇ ਕਹੀ ਆ, ਪੰਜ ਮੈਂਬਰੀ ਕਮੇਟੀ ਜਿਹੜੀ ਆ, ਉਹਨਾਂ ਨੂੰ ਮੈਂ
ਤੁਸੀਂ ਸਾਰੇ ਭਾਈਵਾਲ ਹੋ ਹੈਂ?
ਕਿ ਇਹ ਕਮੇਟੀਆਂ 'ਚ ਸਾਰੇ ਜ਼ਿਲ੍ਹੇ
ਇਹ ਸਾਰੇ ਭਾਈਵਾਲ ਨੇ, ਕੱਲੇ ਸੁਖਬੀਰ ਨੂੰ ਤੁਸੀਂ ਗਲਤ ਕਰ ਰਹੇ ਹੋ।
ਆਪਣਾ
ਸਾਰੇ ਭਾਈਵਾਲ ਹੋ, ਸੁਖਬੀਰ ਬਾਦਲ ਨੂੰ ਇਕੱਲੇ ਨੂੰ ਕਿਉਂ ਤੁਸੀਂ ਇਹ ਸੁਖਬੀਰ ਬਾਦਲ, ਇਹ ਸੁਖਬੀਰ ਇਕੱਲਾ ਹੀ ਥੋੜੀ ਦੋਸ਼ੀ ਆ, ਤੁਸੀਂ ਸਾਰੇ ਦੋਸ਼ੀ ਹੋ। ਸੁਖਬੀਰ ਤੇ ਇਕੱਲੇ ਤੇ ਮਾਫੀ।
ਜਿਹੜੀ ਗੱਲ ਭੁਪਿੰਦਰ ਸਿੰਘ ਬਜਰੋੜ ਨੇ ਕਹੀ ਆ, ਪੰਜ ਮੈਂਬਰੀ ਕਮੇਟੀ ਜਿਹੜੀ ਆ, ਉਹਨਾਂ ਨੂੰ ਮੈਂ
ਤੁਸੀਂ ਸਾਰੇ ਭਾਈਵਾਲ ਹੋ ਹੈਂ?
ਕਿ ਇਹ ਕਮੇਟੀਆਂ 'ਚ ਸਾਰੇ ਜ਼ਿਲ੍ਹੇ
ਇਹ ਸਾਰੇ ਭਾਈਵਾਲ ਨੇ, ਕੱਲੇ ਸੁਖਬੀਰ ਨੂੰ ਤੁਸੀਂ ਗਲਤ ਕਰ ਰਹੇ ਹੋ।